ਇਹ ਤਸਵੀਰਾਂ ਜੋ ਤੁਸੀਂ ਦੇਖ ਰਹੇ ਹੋ, ਕਿਸੇ ਹੀਰੋਇਨ ਦੀਆਂ ਨਹੀਂ, ਨਾ ਹੀ ਕਿਸੇ ਪ੍ਰੋਡਕਟ ਦੀ ਇਹ ਮਾਡਲਿੰਗ ਕਰ ਰਹੀ ਹੈ। ਇਹ ਤਸਵੀਰਾਂ ਹਨ ਪੁਲਿਸ ਇੰਸਪੈਕਟਰ ਸ਼ੈਲੀ ਰਾਣਾ ਦੀਆਂ, ਜੋ ਅੱਜ ਕੱਲ ਇੱਕ ਵੱਡੇ ਵਿਵਾਦ ਨੂੰ ਲੈ ਕੇ ਕਾਫੀ ਚਰਚਾ ਵਿੱਚ ਹੈ, ਆਪਣੇ ਪ੍ਰੇਮੀ ਨਾਲ ਫੜੀ ਗਈ ਹੈ। ਪੁਲਿਸ ਇੰਸਪੈਕਟਰ ਸ਼ੈਲੀ ਰਾਣਾ ਦੀ ਰਿਹਾਇਸ਼ ਆਗਰਾ ਦੇ ਰਕਾਬਗੰਜ ਥਾਣਾ ਕੰਪਲੈਕਸ 'ਚ ਹੈ। ਮੇਰਠ 'ਚ ਤਾਇਨਾਤ ਇੰਸਪੈਕਟਰ ਪਵਨ ਕੁਮਾਰ ਸ਼ਨੀਵਾਰ ਨੂੰ, ਜੋ ਉਸ ਦਾ ਪ੍ਰੇਮੀ ਹੈ, ਨੂੰ ਆਪਣੇ ਘਰ ਠਹਿਰਾਇਆ ਹੋਇਆ ਸੀ। ਇੰਸਪੈਕਟਰ ਪਵਨ ਕੁਮਾਰ ਦੀ ਪਤਨੀ ਅਤੇ ਰਿਸ਼ਤੇਦਾਰਾਂ ਨੂੰ ਇਸ ਦੀ ਭਣਕ ਲੱਗ ਗਈ। ਪਤਨੀ ਆਪਣੇ ਰਿਸ਼ਤੇਦਾਰਾਂ ਨਾਲ ਮੌਕੇ ਤੇ ਪਹੁੰਚੀ ਅਤੇ ਕਮਰੇ ਦਾ ਦਰਵਾਜ਼ਾ ਤੋੜ ਕੇ ਸਾਰੇ ਅੰਦਰ ਦਾਖਲ ਹੋ ਗਏ, ਤਾਂ ਕਮਰੇ 'ਚ ਸ਼ੈਲੀ ਰਾਣਾ ਤੇ ਪਵਨ ਕੁਮਾਰ ਮੌਜੂਦ ਸਨ। ਦੋਵਾਂ ਨੂੰ ਬਾਹਰ ਲਿਆਂਦਾ ਗਿਆ, ਜ਼ਬਰਦਸਤ ਕੀਤੀ ਗਈ, ਤੁਸੀਂ ਆਪੇ ਸਮਝ ਲਿਓ ਕੀਤੀ ਗਈ। ਆਖਰ ਕੌਣ ਹੈ ਇੰਸਪੈਕਟਰ ਸ਼ੈਲੀ ਰਾਣਾ, ਜਿਸ ਦੀ ਸ਼ਹਿਰ ਵਿੱਚ ਸੋਸ਼ਲ ਮੀਡੀਆ ਤੇ ਚਰਚਾ ਹੋ ਰਹੀ ਹੈ? ਲੋਕ ਉਸ ਦੇ ਸੋਸ਼ਲ ਮੀਡੀਆ ਅਕਾਊਂਟ ਨੂੰ ਸਰਚ ਕਰ ਰਹੇ ਹਨ। ਦਰਅਸਲ ਸ਼ਨੀਵਾਰ ਨੂੰ ਰਕਾਬਗੰਜ ਥਾਣੇ 'ਚ ਤੈਨਾਤ ਇੰਸਪੈਕਟਰ ਸ਼ੈਲੀ ਰਾਣਾ ਅਤੇ ਉਸ ਦੇ ਕਥਿਤ ਪ੍ਰੇਮੀ ਦੀ ਕੁੱਟਮਾਰ ਦੀ ਵੀਡੀਓ ਵਾਇਰਲ ਹੋ ਰਹੀ ਹੈ। ਮੀਡੀਆ ਰਿਪੋਰਟਾਂ ਮੁਤਾਬਕ ਸ਼ੈਲੀ ਰਾਣਾ ਦਾ ਪ੍ਰੇਮੀ ਉਸ ਨੂੰ ਮਿਲਣ ਲਈ ਉਸ ਦੀ ਰਿਹਾਇਸ਼, ਸਰਕਾਰੀ ਰਿਹਾਇਸ਼ ਤੇ ਆਇਆ ਸੀ, ਜਿਸ ਦੌਰਾਨ ਪ੍ਰੇਮੀ ਦੀ ਪਤਨੀ ਆਪਣੇ ਰਿਸ਼ਤੇਦਾਰਾਂ ਸਮੇਤ ਆ ਗਈ ਅਤੇ ਧਮਕੀਆਂ ਦੇਣ ਲੱਗ ਗਈ। ਫਿਰ ਉਹਨਾਂ ਵਿੱਚ ਤਕਰਾਰਬਾਜ਼ੀ ਹੋਈ। ਕੁੱਟਮਾਰ ਦਾ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਇਆ ਹੈ, ਜਿਸ ਤੋਂ ਬਾਅਦ ਸ਼ੈਲੀ ਰਾਣਾ ਸੁਰਖੀਆਂ 'ਚ ਹੈ। ਇਹ ਘਟਨਾ ਤੋਂ ਬਾਅਦ ਲੋਕ ਸੋਸ਼ਲ ਮੀਡੀਆ ਤੇ ਸ਼ੈਲੀ ਰਾਣਾ ਅਤੇ ਦੇ ਅਕਾਊਂਟ ਨੂੰ ਸਰਚ ਕਰ ਰਹੇ ਹਨ। ਸ਼ੈਲੀ ਰਾਣਾ ਇੰਸਟਾਗ੍ਰਾਮ ਤੇ ਹੋਰ ਸੋਸ਼ਲ ਮੀਡੀਆ ਤੇ ਰੀਲਾਂ ਬਣਾਉਂਦੀ ਹੈ। ਇਹ ਰੀਲਾਂ ਹੁਣ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਹਨ। ਸ਼ੈਲੀ ਰਾਣਾ ਅਤੇ ਪਵਨ ਨਾਗਰ ਪਹਿਲਾਂ ਨੋਇਡਾ ਜ਼ਿਲ੍ਹੇ ਵਿੱਚ ਇਕੱਠੇ ਤੈਨਾਤ ਸਨ। ਕੁਝ ਹੀ ਸਮੇਂ 'ਚ ਉਹਨਾਂ ਦੀ ਦੋਸਤੀ ਕਾਫੀ ਡੂੰਘੀ ਹੋ ਗਈ, ਮਤਲਬ ਡੂੰਘੀ ਹੋ ਗਈ। ਦੋਵੇਂ ਇੰਸਪੈਕਟਰਾਂ ਦਾ ਵੱਖ-ਵੱਖ ਜ਼ਿਲ੍ਹਿਆਂ ਵਿੱਚ ਤਬਾਦਲਾ ਕਰ ਦਿੱਤਾ ਗਿਆ, ਪਰ ਇਸ ਦੌਰਾਨ ਦੋਵੇਂ ਇੱਕ ਦੂਜੇ ਨੂੰ ਮਿਲਦੇ ਰਹੇ। ਪਵਨ ਨਾਗਰ ਜ਼ਿਲ੍ਹਾ ਮੁਜ਼ੱਫਰਨਗਰ ਦੇ ਵਿਜੀਲੈਂਸ ਵਿਭਾਗ ਵਿੱਚ ਤੈਨਾਤ ਸੀ, ਜਦਕਿ ਸ਼ੈਲੀ ਰਾਣਾ ਦਾ ਤਬਾਦਲਾ ਆਗਰਾ ਕਰ ਦਿੱਤਾ ਗਿਆ, ਜਿਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਣ ਤੋਂ ਵਾਇਰਲ ਹੋਣ ਦੇ ਹੀ ਇੰਸਪੈਕਟਰ ਸ਼ੈਲੀ ਰਾਣਾ ਸੁਰਖੀਆਂ ਵਿੱਚ ਹੈ। ਅਗਲੀ ਜਾਣਕਾਰੀ ਜਾਣਨ ਤੋਂ ਪਹਿਲਾਂ ਸਾਡਾ YouTube channel B B C International Radio subscribe ਜ਼ਰੂਰ ਕਰ ਲਓ ਜੀ ਤੇ ਬੈਲ ਆਈਕਨ ਜ਼ਰੂਰ ਦਬਾ ਦੇਣਾ।